ਜਿਹੜਾ ਭਵੰਤ ਵੱਡੀਆਂ-ਵੱਡੀਆਂ ਗੱਲਾਂ ਕਰ ਰਿਹਾ ਕਿ ਮੈਂ ਪੰਜਾਬ ਹਾਂ ਤੇਸ਼ੀਆਂ ਮੈਂ ਲੋਕ ਤੇਸ਼ੀਆਂ ਜਿਹੁੱਧਰ ਨੂੰ ਇਹ ਪੰਜਾਬ ਨੂੰ ਲੈ ਕੇ ਜਾ ਰਿਹਾ ਪੰਜਾਬ ਨੂੰ ਅੱਗ ਝੋਕ ਰਿਹਾ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਖੇਡ ਰਿਹਾ ਸੋ ਇੱਕ ਦਾ ਮੈਂ ਬੇਨਤੀ ਕਰਦਾ ਭਰਾਵੋ ਸਾਰਿਆਂ ਨੂੰ ਵੀ ਜਿੰਨੇ ਵੀ ਨੇੜੇ ਹੋ ਜਿੰਨੇ ਵੀ ਨੇੜੇ ਹੋ ਪਿੰਡ ਰਾਮਪਰੇ ਪਿੰਡ ਰਾਮਪਰੇ ਜਗਦੀਪ ਸਿੰਘ ਨਕਈ ਦੇ ਘਰ ਕੋਲੇ ਉਹਦੀ ਕੋਠੀ ਕੋਲੇ ਪਰਲੇ ਪਾਸੇ ਸਿਕੰਦਰ ਕੌਰ ਦਾ ਘਰ ਆ ਉੱਥੇ ਬਾਅਦ ਤੋਂ ਬਾਅਦ ਨੇੜਲੇ ਜਿਹੜੇ ਬੰਦੇ ਆ ਉਹ ਪਹੁੰਚੋ ਉਥੇ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ ਉਥੇ ਉਹਨਾਂ ਨੇ ਰਾਹ ਘੇਰਿਆ ਹੋਇਆ ਵੀ ਅਸੀਂ ਆਇ ਸੁਖਵਿੰਦਰ ਕੌਰ ਨੂੰ ਨਹੀਂ ਲਿਜਾਣ ਦੇਵਾਂਗੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬੀਓ ਇੱਕ ਗੱਲ ਚੇਤੇ ਰੱਖਿਓ ਕਿ ਜੇ ਅਸੀਂ ਆਈ ਚੁੱਪ ਕਰਦੇ ਰਹੇ ਨਾ ਪਰ ਛੋੜ ਨਾਲ ਦੋ ਗੱਲਾਂ ਹੋਣੀਆਂ ਨੇ ਜਾਂ ਤਾਂ ਜੇ ਬੋਲੋਗੇ ਗੱਤਲੇ ਜੇ ਮਾਰੂ ਆ ਕੇ ਸਾਜ ਸਾਨੂੰ ਉੱਚਾ ਲੈਣ ਦੇਣਾ ਤੇ ਜਾਂ ਫਿਰ ਛੋੜੇ ਧਿਲਿਆਰਾ ਪਾ ਲੈਣਗੇ ਜਿਵੇਂ ਮੱਝ ਜਾਂ ਗਾਂ ਦੇ ਪੌਣੇ ਆ ਜਿੱਧਰ ਨੂੰ ਮਾਰਨਗੇ ਤੁਣਕਾ ਦੇ ਉਧਰ ਨੂੰ ਤੁਸੀਂ ਸਾਨੂੰ ਮੋੜ ਲੈਣਗੇ ਤੇ ਮੂੰਹ ਤੇ ਤੁਹਾਡੇ ਛਕਲਾ ਚੜਾ ਦੇਣਗੇ ਭੋਰਾ ਉੱਚੀ ਸਾਨੂੰ ਆਵਾਜ਼ ਚੂੰ ਤੱਕ ਨਹੀਂ ਵਾਲੇ ਨੇ ਕਰਨ ਦੇਣੀ ਗੱਲ ਚੇਤੇ ਰੱਖੋ ਜਿਹੜੇ ਹਾਲਾਤ ਅੱਜ ਪੰਜਾਬ ਦਾ ਮੁੱਖ ਮੰਤਰੀ ਜੋ ਬੱਚੜ ਬਿਆੰਤੇ ਅਰਗਿਆਂ ਨੂੰ ਵੀ ਅੱਗੇ ਲੰਘ ਗਿਆ ਇਹਨੂੰ ਮੈਂ ਕਿਉਂ ਕਹਿ ਰਿਹਾ ਕਿਉਂਕਿ ਅੱਜ ਜਿਹੜੀ ਭਾਰਤੀ ਕਿਸਾਨ ਜਿਹੜੇ ਕਿਰਨ ਕ੍ਰਾਂਤੀਕਰਦੀ ਜਰਨਲ ਸਕੱਤਰ ਆ ਬੀਬੀ ਸੁਖਵਿੰਦਰ ਕਾਰ ਪਿੰਡ ਰਾਮਪਰੇ ਤੋਂ ਉਹਦੇ ਘਰੇ ਐਨਆਈਏ ਦੀ ਰੇਡ ਹੋਈ ਆ ਆ ਸਵੇਰੇ ਐਨਆਈਏ ਦੀ ਟੀਮ ਉਹਦੇ ਘਰੇ ਦਿੱਲੀ ਤੋਂ ਚੱਲ ਕੇ ਜਿਹੜੀ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਆ ਉਹਦੀ ਟੀਮ ਨੇ ਰੈਡ ਕੀਤੀ ਅੱਜ ਜਿਹੜੀ ਭਾਰਤੀ ਕਿਸਾਨ ਜਨਕ੍ਰਾਂਤੀਕਾਰੀ ਦੀ ਜਨ ਸਕੱਤਰ ਹੈ ਬੀਬੀ ਸਖਵਿੰਦਰ ਕੌਰ ਦੇ ਘਰੇ ਤੇ ਪੰਜਾਬ ਪੁਲਿਸ ਦੇ ਪੰਜਾਬ ਸਰਕਾਰ ਦੇ ਐ ਪੂਰੀ ਆਉ ਭਗਤ ਕਰਕੇ ਉਹਨਾਂ ਨਾਲ ਲਿਆ ਰਹੇ ਆ ਇਹ ਪੂਰੀ ਤਰ੍ਹਾਂ ਦੇ ਨਾਲ ਘੌ ਖਿਚੜੀ ਆ ਭਵੰਤਮਾਨ ਅਮਿਤ ਸ਼ਾਹ ਵਰਗੇ ਨਾਲ ਐਥੇ ਐਨਆਈ ਦੀਆਂ ਰੈਡਾਂ ਹੁੰਦੀਆਂ ਨੇ ਬੰਦੇ ਨੂੰ ਚੱਕ ਕੇ ਲੈ ਜਾਂਦੇ ਨੇ ਲੈ ਜਾਂਦੇ ਨੇ ਪਰਚਾ ਪਾ ਕੇ ਜੇਲ੍ਹ ਸਿਰ ਦਿੰਦੇ ਨੇ ਕੋਈ ਉਗੂਸੋਗ ਨਹੀਂ ਨਿਕਲਦੀ ਬੰਦੇ ਦੀ ਕਿੰਨੇ ਬੰਦੇ ਕਿੰਨੇ ਨੌਜਵਾਨ ਸਾਡੇ ਪੰਜਾਬ ਦੇ ਵਿੱਚੋਂ ਐਨੇ ਚੱਕ ਕੇ ਲਿਜਾ ਚੁੱਕੀ ਆ ਹੁਣ ਬੀਬੀ ਸਰਵਿੰਦਰ ਕੌਰ ਤੇ ਕਿਉਂ ਰੈਡ ਹੋਈ ਐ ਇਹਨੂੰ ਸਮਝਣ ਦੀ ਲੋੜ ਐ ਭਾਰਤੀ ਕਿਸਾਨ ਯੂਨੀ ਕ੍ਰਾਂਤੀਕਾਰੀ ਇਹ ਵੀ ਉਹ ਜਥੇ ਬੰਦੀ ਐ ਜਿਹੜੀ ਅੱਜ ਜਥੇ ਬੰਦੀਆਂ ਸਾਡੀਆਂ ਸ਼ੰਭੂ ਤੇ ਖਨੌਰੀ ਜਿੰਨਾ ਨੇ ਮੋਰਚਾ ਖੋਲ੍ਹਿਆ ਹੋਇਆ ਜਿੰਨਾ ਜਿਹੜੀਆਂ ਮੋਰਚੇ ਦੇ ਵਿੱਚ ਬੈਠੀਆਂ ਜਥੇਬੰਦੀਆਂ ਨੇ ਉਹਨਾਂ ਦੇ ਵਿੱਚ ਇੱਕ ਜਥੇਬੰਦੀ ਇਹ ਵੀ ਹੈ ਤੇ ਉਹਦੀ ਜਨ ਸਕੱਤਰ ਹੈ ਬੀਬਾ ਸੁਖਵਿੰਦਰ ਕੌਰ ਇਸ ਕਰਕੇ ਉਹ ਮੋਰਚੇ ਨੇ ਦਵਾ ਕਿਵੇਂ ਪਾਉਣਾ ਉਥੋਂ ਦਹਿਸ਼ਤ ਕਿਵੇਂ ਪਾਉਣੀ ਆ ਆਗੂਆਂ ਨੂੰ ਕਿਵੇਂ ਫੜ ਕੇ ਅੰਦਰ ਕਰਨਾ ਤੇ ਦੂਜੇ ਲੋਕਾਂ ਨੂੰ ਕਿਵੇਂ ਖਦੇੜਨਾ ਇਹ ਸਾਰੀਆਂ ਚਾਲਾਂ ਜਿਹੜੀਆਂ ਸੈਂਟਰ ਦੀ ਸਰਕਾਰ ਆ ਆਹ ਦੀਆਂ ਜਿਹੜੀਆਂ ਏਜੰਸੀਆਂ ਨੇ ਚਾਹੇ NIA ਆ ਚਾਹੇ ED ਆ ਉਹਨਾਂ ਰਾਹੀਂ ਇਹ ਸਾਰਾ ਦਿਵਾ ਜਿਹੜਾ ਬਣਾਇਆ ਜਾ ਰਿਹਾ ਪੰਜਾਬ ਦੇ ਉੱਤੇ ਦਿੱਲੀ ਜੋ ਕਰ ਰਹੀ ਹੈ ਪੰਜਾਬ ਨਾਲ ਸਮਝ ਆਉਂਦਾ ਪਰ ਜੋ ਭਵੰਤ ਪੰਜਾਬ ਨਾਲ ਕਰ ਰਿਹਾ ਆਹ ਤੁਸੀਂ ਦੇਖੋ ਵੀ ਜਿਹੜੇ ਸਾਡੇ ਮੁੰਡੇ ਐਨਐਸਐ ਲੱਗੀ ਹੈ ਡਿਬਰੂਗੜ ਬੰਦ ਕੀਤੇ ਹੋਏ ਆ ਪਿਛਲੇ ਡੇਢ ਦੋ ਸਾਲ ਤੋਂ ਉਹਨਾਂ ਦਾ ਕੇਸ ਕੋਰਟ ਚ ਲਿਆ ਗਿਆ ਸੈਂਟਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਦੋਨਾਂ ਨੇ ਕੋਰਟ ਦੇ ਵਿੱਚ ਇਹ ਹਲਫਨਾਮਾ ਦਾਇਰ ਕੀਤਾ ਆਪਣਾ ਬਿਆਨ ਇਹ ਦਰਜ ਕਰਾਇਆ ਕਿ ਉਹਨਾਂ ਤੋਂ ਸਟੇਟ ਨੂੰ ਖਤਰਾ ਹੈ ਜੀ ਉਹਨਾਂ ਤੇ ਐਨਐਸਏ ਨਹੀਂ ਟੁੱਟਣੀ ਚਾਹੀਦੀ ਇਹ ਅੱਜ ਦੀ ਖਬਰ ਆ ਉਹਨਾਂ ਦਾ ਕੇਸ ਜਿਹੜਾ ਲੱਗਿਆ ਸੀਗਾ ਹਾਈ ਕੋਰਟ ਦੇ ਵਿੱਚ ਇਹ ਜਿਹੜਾ ਵਾਪਰ ਰਿਹਾ ਜਿਹੜਾ ਭਵੰਤ ਵੱਡੀਆਂ-ਵੱਡੀਆਂ ਗੱਲਾਂ ਕਰ ਰਿਹਾ ਕਿ ਮੈਂ ਪੰਜਾਬ ਹਾਂ ਤੇ ਸ਼ੀਆ ਮੈਂ ਲੋਕ ਹਾਂ ਤੇ ਸ਼ੀਆ ਜਿੱਦੜ ਨੂੰ ਇਹ ਪੰਜਾਬ ਨੂੰ ਲੈ ਕੇ ਜਾ ਰਿਹਾ ਪੰਜਾਬ ਨੂੰ ਅੱਗ ਝੋਕ ਰਿਹਾ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਖੇਡ ਰਿਹਾ ਸੋ ਇੱਕ ਦਾ ਮੈਂ ਬੇਨਤੀ ਕਰਦਾ ਭਰਾਵੋ ਸਾਰਿਆਂ ਨੂੰ ਵੀ ਜਿੰਨੇ ਵੀ ਨੇੜੇ ਹੋ ਜਿੰਨੇ ਵੀ ਨੇੜੇ ਹੋ ਪਿੰਡ ਰਾਮਪਰੇ ਪਿੰਡ ਰਾਮਪਰੇ ਜਗਦੀਪ ਸਿੰਘ ਨਕਈ ਦੇ ਘਰ ਕੋਲੇ ਉਹਦੀ ਕੋਠੀ ਕੋਲੇ ਪਰਲੇ ਪਾਸੇ ਸਿਕੰਦਰ ਕੌਰ ਦਾ ਘਰ ਆ ਉਥੇ ਬਾਤ ਤੋਂ ਬਾਅਦ ਨੇੜਲੇ ਜਿਹੜੇ ਬੰਦੇ ਆ ਉਹ ਪਹੁੰਚੋ ਉਥੇ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ ਉਥੇ ਉਹਨਾਂ ਨੇ ਰਾਹ ਘੇਰਿਆ ਹੋਇਆ ਵੀ ਅਸੀਂ ਆਏ ਸਿਕੰਦਰ ਕੌਰ ਨੂੰ ਨਹੀਂ ਲਿਜਾਣ ਦੇਵਾਂਗੇ ਤਾਂ ਬਾਤ ਤੋਂ ਬਾਅਦ ਜਿੰਨੇ ਮੇਰੇ ਤੁਸੀਂ ਆਵਾਜ਼ ਸੁਣਦੇ ਆ ਸਾਡਾ اخਲਾਕੀ ਫਰਜ਼ ਬਣਦਾ ਕਿ ਅਸੀਂ ਆਪਣੇ ਕਿਸਾਨ ਆਗੂਆਂ ਦੇ ਨਾਲ ਖੜਗੇ ਆਪਣੇ ਲੜਨ ਵਾਲੀਆਂ ਧਰਾਂ ਦੇ ਨਾਲ ਖੜਗੇ ਸਾਡੇ ਲੱਖ ਬਖਰੇਵੇਂ ਹੁਣ ਕਿਸੇ ਨਾਲ ਪਰ ਜਦੋਂ ਸਾਡੀਆਂ ਲੜਨ ਵਾਲੀਆਂ ਧਰਾਂ ਦੇ ਉੱਤੇ ਕੁਵੇਹੇ ਜੀ ਗੱਲਬਾਤ ਆਉਂਦੀ ਐ ਉਹਦਾ ਖੜ ਕੇ ਤਮਾਸ਼ਾ ਨਾ ਦੇਖੋ ਮੇਰਾ ਵੀਰ ਪੰਜਾਬੀਓ ਸੁਣੋ ਮੇਰੀ ਬੇਨਤੀ ਆ ਵਾਰੀ-ਵਾਰੀ ਕਿ ਆਪਾਂ ਨੂੰ ਅੱਜ ਖੜਨਾ ਬਣਦਾ ਨਾਲ ਕਿਉਂਕਿ ਨਹੀਂ ਇਹ ਵਾਰੀ ਇਹ ਭਰੇਖਾ ਦਿਮਾਗ ਚੋਂ ਕੱਢ ਦਿਓ ਇਹ ਵਾਰੀ ਹਰ ਇੱਕ ਦੀ ਆਉਣੀ ਆ ਇਹ ਸਾਰੇ ਵਿਗੜੇ ਜਾਣੇ ਆ ਇੱਥੇ ਕੋਈ ਨਾ ਜਸਣਾ ਛੱਡਣਾ ਨਹੀਂ ਸਾਰਿਆਂ ਨੂੰ ਵਾਰੀ-ਵਾਰੀ ਇਹ ਫੜ ਕੇ ਜਿਲ੍ਹਾਂ ਤੋਂ ਉਨਣਗੇ ਕਿਵੇਂ ਇੰਨਾਂ ਦੀ ਨਿਗਾਹ ਚ ਲੜਕਦਾ ਪੰਜਾਬ ਆ ਪੰਜਾਬ ਨੂੰ ਕਿਵੇਂ ਦੱਬਣਾ ਉਧਰ ਸਾਡੇ ਕਿਸਾਨ ਲੜ ਰਹੇ ਨੇ ਜਿੱਥੇ ਕੱਲ ਬਹੁਤ ਵੱਡਾ ਪਰਸੋਂ ਦਾ ਲੈ ਕੇ ਮੋਰਚਾ ਚੱਲ ਰਿਹਾ ਜਿੱਥੇ ਪੈਸੇ ਵੀ ਨਹੀਂ ਆਏ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਤੇ ਸਸਤੇ ਭਾਵਾਂ ਦੇ ਉੱਤੇ 15-15 20-20 ਲੱਖ ਰੁਪਏ ਨੂੰ ਸਾਡੀਆਂ ਜ਼ਮੀਨਾਂ ਐਕਵਾਇਰ ਕਰ ਰਹੇ ਨੇ ਜਿਨ੍ਹਾਂ ਦਾ ਮੁੱਲ ਹੀ ਹੈ ਨਹੀਂ ਕੋਈ ਜਿਨ੍ਹਾਂ ਦਾ ਮੁੱਲ ਕੁੜਾ ਰੁਪਿਆ 4 ਰੁਪਿਆ ਚਾ ਸਾਡੇ ਵਿਚਾਰਕ ਬਖਰੇਵੇਂ ਹੋ ਸਕਦੇ ਆ ਦੂਜੇ ਤੀਜੇ ਕੋਈ ਮਰਜ਼ੀ ਬਖਰੇਵੇਂ ਹੋ ਸਕਦੇ ਆ ਪਰ ਜਿੱਥੇ ਯਾਰ ਇਹ ਧੜ ਵੀ ਚੜ ਕੇ ਆਉਂਦੇ ਆ ਇਹ ਸਾਡੇ ਤੇ ਸੈਂਟਰ ਜਾਂ ਪੰਜਾਬ ਸਰਕਾਰ ਜ਼ੁਲਮ ਢੋਂਦੀ ਆ ਉੱਥੇ ਮੇਰਾ ਵੀਰ ਬੇਨਤੀ ਆ ਇਕੱਠੇ ਹੋ ਜਾ ਕਰੋ ਮੇਰੀ ਅਪੀਲ ਆ ਸਾਰਿਆਂ ਨੂੰ ਮੇਰਾ ਵੀਰ ਕਿ ਬਾਅਦ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਪਿੰਡ ਰਾਮਪਰੇ ਜਗਦੀਪ ਸਿੰਘ ਨਕਈ ਦੇ ਘਰ ਕੋਲੇ ਆਪਾਂ ਪਹੁੰਚੋ ਤਾਂ ਕਿ ਐ ਨਹੀਂ ਹੈਗਾ ਕਿ ਚੱਕ ਕੇ ਇਥੋਂ ਲਿਜਾ ਕੇ ਨਹੀਂ ਇਹ ਕਹਿ ਦਣਗੇ ਇਹਦੇ ਕੋਲ ਆ ਮਿਲਿਆ ਜੀ ਆ ਮਿਲਿਆ ਜੋੜ ਹੀ ਦੇਣਾ ਕਿ ਨਾ ਕਿਸੇ ਸੰਬੰਧ ਜੋੜ ਦੇਣਗੇ ਫਲਾਣੇ ਪਾਕਿਸਤਾਨ ਨਾਲ ਸੰਬੰਧ ਆ ਜੀ ਫਲਾਣੇ ਅਫਗਾਨਿਸਤਾਨ ਨਾਲ ਸੰਬੰਧ ਆ ਜੀ ਐ ਜੋੜ ਕੇ ਕੋਈ ਨਾ ਕੋਈ ਕਹਾਣੀ ਰਚ ਕੇ ਸਾਡੇ ਆਗੂਆਂ ਨੂੰ ਇਹ ਘੇਰ ਕੇ ਅੰਦਰ ਬੰਦ ਕਰਨਾ ਚਾਹੁੰਦੇ ਆ ਵੀ ਜਿਹੜਾ ਕਿਸਾਨੀ ਮੋਰਚਾ ਭਖ ਰਿਹਾ ਲਗਾਤਾਰ ਕਾਹ ਮਹੀਨੇ ਹੋ ਗਏ ਸਾਨੂੰ ਸ਼ੰਭੂ ਤੇ ਖਨੌਰੀ ਬੈਠਿਆਂ ਨੂੰ ਉਹਨੂੰ ਕਿਵੇਂ ਧਾਰ ਪਿੰਡੋ ਕਰਨਾ ਕਿਵੇਂ ਖੰਡਾਉਣਾ ਉਹ ਸਾਰਾ ਇਹ ਤਿਆਰੀ ਜਿਹੜੀ ਰੰਭੀ ਜਾ ਚੁੱਕੀ ਹੈ ਤੇ ਸੋਡਾ ਜਿਹੜਾ ਆਹਾ ਇਨਕਲਾਬੀ ਯੋਧਾ ਆਪਣੇ ਆਪ ਨੂੰ ਕਹਾਉਂਦਾ ਹੈ ਕਿ ਮੇਰੇ ਵਰਗਾ ਕੋ ਮੁੱਖ ਮੰਤਰੀ ਨਹੀਂ ਇੱਥੇ ਇਹਦੂ ਪਹਿਲਾਂ ਆਇਆ ਉਹ ਸਭ ਤੋਂ ਵੱਧ ਅੱਜ ਅਹਿਮ ਯੋਗਦਾਨ ਨਿਭਾ ਰਿਹਾ ਹੈ ਸੈਂਟਰ ਦਾ ਹੱਥ ਹੁਕਾ ਬਣ ਕੇ ਉਹਨਾਂ ਏਜੰਸੀਆਂ ਨੂੰ ਇਹ ਆਪ ਇਹਨਾਂ ਦੇ ਜਿਹੜੇ ਅਫਸਰ ਇੱਥੇ ਲੱਗੇ ਹੋਏ ਨੇ ਆਪ ਇਹ ਉਹਨਾਂ ਦੇ ਨਾਲ ਪੂਰਾ ਸਹਿਯੋਗ ਕਰ ਰਹੇ ਨੇ ਤਾਂ ਕਿ ਪੰਜਾਬ ਦੇ ਵਿੱਚੋਂ ਕਿਉਂਕਿ ਇਹਦਾ ਵੀ ਇਹਦੀ ਵੀ ਅੱਖ ਦੇ ਵਿੱਚ ਰਲਕਦੀਆਂ ਨੇ ਜਿੱਥੇ ਬੰਦੀਆਂ ਇਹ ਵੀ ਕਹਿੰਦਾ ਸੀਗਾ ਵੀ ਹੁਣ ਇਹ ਵਜਾ ਨਹੀਂ ਜਗਾ ਦੇਖਦੇ ਐ ਇਹ ਵੀ ਬਹੁਤ ਰਾਂਦੀਆਂ ਗੱਲਾਂ ਕਰਦਾ ਸੀ ਵੀ ਇਹ ਤਾਂ ਜੀ ਜਦੋਂ ਕੋਈ ਕੰਮ ਨਹੀਂ ਮਿਲਦਾ ਜੀ ਫਿਰ ਧਰਨੇ ਤੇ ਆ ਜਾਂਦੇ ਆ ਜੀ ਜਾ ਪੈਸੇ ਇਕੱਠੇ ਕਰਨ ਦੇ ਮਾਰੇ ਆ ਜਾਂਦੇ ਐ ਇਹੀ ਭਵੰਤਮਾਨ ਦੇ ਬਿਆਨ ਸੀਗੇ ਜਦੋਂ ਕਦੇ ਇਹ ਉਹੀ ਬੰਦਾ ਜਦੋਂ ਸਾਡੇ ਕਿਸਾਨ ਜਿਥੇ ਬੰਦਿਆਂ ਨਾਲ ਆ ਕੇ ਧਰਨੇ ਮਜਾਰਾਂ 'ਚ ਬੈਠਦਾ ਹੁੰਦਾ ਸੀ ਸੋ ਅੱਜ ਇਹਨੂੰ ਵੀ ਲੱਗਦਾ ਕਿ ਇੰਨਾ ਜਿਥੇ ਬੰਦਿਆਂ ਨੂੰ ਖਤਮ ਕੀਤੇ ਬਿਨਾ ਮੈਂ ਪੰਜਾਬ ਦੇ ਲੋਕਾਂ ਦੇ ਉੱਤੇ ਛਤਰ ਨਾ ਰਾਜ ਨਹੀਂ ਕਰ ਸਕਦਾ ਤਾਂ ਹੋਰ ਤਾਂ ਦੇ ਪੱਲੇ ਕੁਝ ਨਹੀਂ ਗੱਲਾਂ ਚੁਟਕਲੀਆਂ ਕਹਾਣੀਆਂ ਜਾਂ ਦੂਜਿਆਂ ਕੋਲ ਪੁਲਿਸ ਦਾ ਡੰਡਾ ਹੈ ਇਹ ਵੀ ਡਾਕਟਰ ਟਰ ਬਣਿਆ ਹੋਇਆ ਸੋ ਇਸ ਕਰਕੇ ਭਰਾਵੋ ਪਿੰਡ ਰਾਮਪਰੇ ਜਰੂਰ ਬਰਤਵਾਦ ਵੱਡੀ ਗਿਣਤੀ ਦੇ ਵਿੱਚ ਮੇਰਾ ਵੀਰ ਪਹੁੰਚੋ ਸਾਡਾ ਸਾਰਾ ਨਾ ਫਰਜ ਬਣਦਾ ਸਾਡੀ ਖਾਤਰ ਹੋ ਸਾਡੇ ਜੋਧੇ ਲੜ ਰਹੇ ਆ ਸਾਡੀਆਂ ਜ਼ਮੀਨਾਂ ਸਾਡਾ ਰੋਜ਼ਗਾਰ ਸਾਡੀ ਕਿਸਾਨੀ ਮਜ਼ਦੂਰੀ ਦੀ ਖਾਤਰ ਸਾਡੇ ਪੰਜਾਬ ਪੰਜੀਬਤ ਨੂੰ ਬਚਾਉਣ ਦੀ ਖਾਤਰ ਲੜ ਰਹੇ ਆ ਸੋ ਆਓ ਮੇਰਾ ਵੀਰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਕੇ ਕਿਸੇ ਵੀ ਹਾਲਾਤਾਂ ਦੇ ਵਿੱਚ ਉਸ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਾਣ ਸਕਤਰ ਹੈ ਭਾਰਤੀ ਕਿਸਾਨੀ ਕ੍ਰਾਂਤੀਕਾਰੀ ਦੀ ਉਹਨੂੰ ਆਪਾਂ ਕਿਸੇ ਏਜੰਸੀ ਨੂੰ ਲਜਾਣ ਨਹੀਂ ਦੇਣਾ ਇਹ ਤੁਹਾਨੂੰ ਪਤਾ ਏ ਏਜੰਸੀਆਂ ਕੀ ਕਹਾਣੀਆਂ ਇਹ ਘੜ ਦਿੰਦੀਆਂ ਨੇ ਵਾਰਜ ਖਾਲਸਾ ਵਾਹਿਗੁਰੂ ਜੀ ਕੀ ਫਤਿਹ